ਹਾਂਜੀ, ਆਪਾਂ ਇਸ ਵਕਤ ਪਹੁੰਚ ਚੁੱਕੇ ਹਾਂ ਜੈਪੁਰ ਮਿਊਜ਼ੀਅਮ ਦੇ ਵਿੱਚ। ਇਹਦਾ ਇਹਨੂੰ ਤਿੰਨ ਨਾਮਾਂ ਦੇ ਨਾਲ ਜਾਣਿਆ ਜਾਂਦਾ, ਜੈਪੁਰ ਮਿਊਜ਼ੀਅਮ, ਸੈਂਟਰਲ ਮਿਊਜ਼ੀਅਮ ਤੇ ਐਲਬਰਟ ਹਾਲ ਮਿਊਜ਼ੀਅਮ। ਇਹਨੂੰ ਵੇਖਣ ਦੀ ਜਿਹੜੀ ਟਿਕਟ ਲੱਗਦੀ ਆ ਪੰਜਾਹ ਰੁਪਏ। ਜੇਕਰ ਤੁਸੀਂ ਸਟੂਡੈਂਟ ਹੋ ਤਾਂ ਤੁਹਾਡੇ ਪੈਸੇ ਘੱਟ ਲੱਗਣਗੇ। ਜੇ ਕੋਈ ਡਿਫੈਂਸ 'ਚ ਤੁਸੀਂ ਨੌਕਰੀ ਕਰਦੇ ਹੋ, ਉਸ I card 'ਤੇ ਤੁਹਾਡੀ ਬਿਲਕੁਲ ਫ੍ਰੀ ਆਫ ਕਾਸਟ ਹੈ, ਤੁਹਾਡਾ ਕੋਈ ਟਿਕਟ ਨਹੀਂ ਲਈ ਜਾਊਗੀ। ਤੇ ਇੱਕ ਬੱਸ 'ਚ ਆਪਾਂ ਨੂੰ ਭਰਾ ਮਿਲਿਆ ਆਪਣਾ ਇਰਫਾਨ ਕਰਨਾਟਕਾ ਤੋਂ, ਤੇ ਬਾਈ ਨੇ ਕਿਹਾ ਕਿ
Hi, I am from Karnataka.
ਤੇ Irfan
My name is Irfan. I am right now doing my B Tech in Electronics and Communication. इधर तो सोलपुर घूमने आया है।
ਭਰਾ ਨੇ ਦੱਸਿਆ ਕਿ ਮੈਂ ਅਗਰ ਕਰਨਾਟਕਾ ਦੇ ਵਿੱਚ ਕਹਿੰਦਾ ਘੁੰਮਣ ਆਇਆ ਤਾਂ ਮੈਨੂੰ ਜ਼ਰੂਰ ਮਿਲੀ, ਆਪਣਾ ਨੰਬਰ ਦਿੱਤਾ ਬਾਈ ਨੇ। ਤੇ ਭਰਾ ਵੀ ਇੱਥੇ ਜੈਪੁਰ ਘੁੰਮਣ ਆਇਆ ਤੇ ਬੀਟੈਕ ਕਰਦਾ ਇਲੈਕਟ੍ਰੋਨਿਕਸ ਦੇ ਵਿੱਚ। ਇਸ ਮਿਊਜ਼ੀਅਮ ਦੇ ਅੰਦਰ ਜੈਪੁਰ ਦਾ ਜਿਹੜਾ ਚੌਦਾਂ ਸੌ ਸਾਲ ਪੁਰਾਣਾ ਇਤਿਹਾਸ ਉਹ ਦੱਸਿਆ ਹੋਇਆ, ਤੇ ਇੱਥੋਂ ਦੇ ਰਾਜੇ ਮਹਾਰਾਜਿਆਂ ਨੇ ਜੋ ਹਥਿਆਰ ਵਰਤੇ ਨੇ ਸਮੇਂ-ਸਮੇਂ ਅਨੁਸਾਰ, ਉਹ ਸਾਰੇ ਦਿਖਾਏ ਗਏ ਨੇ। ਟਿਕਟ ਕਾਊਂਟਰ ਤੋਂ ਆਪਾਂ ਟਿਕਟ ਲੈ ਲਈ ਤੇ ਹੁਣ ਅੰਦਰ ਜਾ ਕੇ ਵੇਖਾਂਗੇ ਇਹਦੇ ਵਿੱਚ ਵੇਖਣ ਨੂੰ ਕੀ ਕੁਛ ਆ, ਤੇ ਨਾਲ ਨਾਲ ਤੁਹਾਨੂੰ ਵੀ ਵਿਖਾਵਾਂਗੇ। ਉਸ ਸਾਈਡ ਤੋਂ ਆਪਾਂ ਟਿਕਟ ਲੈ ਕੇ ਆਏ ਆ ਨਾਲ ਨਾਲ ਇਹਦੇ, ਤੇ ਐਂਟਰੀ ਗੇਟ ਆ ਜਿਹੜਾ ਇਹਦਾ ਇਸ ਸਾਈਡ ਆ। ਐਂਟਰੀ ਗੇਟ ਦੇ ਸਾਹਮਣੇ ਦਾ ਜਿਹੜਾ ਵਿਊ ਆ ਤੇ ਉਹ ਇਹ ਹੈ, ਸਾਹਮਣੇ ਪਹਾੜ ਨਜ਼ਰ ਆਉਂਦੇ ਨੇ ਤੇ ਇੱਥੋਂ ਦਾ ਉਹ ਸ਼ਾਇਦ ਅਮੇਰ ਫੋਰਟ ਦਿਸ ਰਿਹਾ ਉੱਪਰ ਜਿਹੜੀ ਬਿਲਡਿੰਗ ਆ। ਮਿਊਜ਼ੀਅਮ ਦੇ ਅੰਦਰ ਐਂਟਰੀ ਕਰ ਗਏ ਆ ਤੇ ਕੱਲੀ ਕੱਲੀ ਚੀਜ਼ ਬਾਰੇ ਵਿਸਥਾਰ ਪੂਰਵਕ ਤੁਹਾਨੂੰ ਦੱਸਿਆ ਜਾਊਗਾ। ਜਿਹੜਾ ਇਹ ਕਾਰਪੇਟ ਹੈ, ਇਹ ਇਰਾਨੀ ਕਾਰਪੇਟ ਹੈ ਤੇ ਇਹਨੂੰ ਸਤਾਰ੍ਹਵੀਂ ਸਦੀ 'ਚ ਮਹਾਰਾਜਾ ਜੈ ਸਿੰਘ ਨੇ ਅੰਬੇਰ ਦਾ ਜਿਹੜਾ ਕਿਲ੍ਹਾ ਸੀ ਉਹਦੇ ਵਾਸਤੇ ਸੋਲਾਂ ਸੌ ਬੱਤੀ ਈਸਵੀ 'ਚ ਲਿਆਂਦਾ ਸੀਗਾ, ਇਰਾਨ ਤੋਂ ਮੰਗਵਾਇਆ ਗਿਆ ਸੀ। ਕਿ ਇਹ ਸਾਰੇ ਜਿਹੜੇ ਆ ਸ਼ੀਸ਼ਿਆਂ ਦੇ ਅੰਦਰ ਪਿਆ, ਇਹ ਸਾਰੇ ਇਰਾਨੀ ਕਾਰਪੇਟ ਨੇ। ਇੱਥੇ ਇਕੱਲੇ ਭਾਰਤ ਦੀਆਂ ਹੀ ਨਹੀਂ, ਹੋਰ ਵੀ ਸੰਸਾਰ ਭਰ ਦੇ ਵਿੱਚੋਂ ਮੰਗਵਾਈਆਂ ਹੋਈਆਂ ਚੀਜ਼ਾਂ ਜਿਹੜੀਆਂ ਸੰਭਾਲ ਕੇ ਰੱਖੀਆਂ ਹੋਈਆਂ ਨੇ। ਹਰ ਇੱਕ ਦੇਸ਼ ਦੀ ਬਣੀ ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ ਚੀਜ਼ ਨੂੰ ਬਹੁਤ ਸੋਹਣੇ ਢੰਗ ਨਾਲ ਸਜਾ ਕੇ ਇੱਥੇ ਰੱਖਿਆ ਹੋਇਆ ਤੇ ਨਾਲ ਨਾਲ ਉਹਨਾਂ ਬਾਰੇ ਦੱਸਿਆ ਵੀ ਹੋਇਆ ਉਹਨਾਂ ਦਾ ਪੂਰਾ ਇਤਿਹਾਸ ਕਿ ਇਹ ਕਿਹੜੇ ਦੇਸ਼ ਤੋਂ ਆਈਆਂ ਨੇ, ਕਿਹੜੇ ਸੰਨ 'ਚ ਬਣੀਆਂ ਨੇ। ਤੇ ਇੱਥੇ ਆ ਪੱਥਰ ਦੀਆਂ ਬਣੀਆਂ ਮੂਰਤੀਆਂ ਜੋ ਕਈ ਸੌ ਸਾਲ ਪੁਰਾਣੀਆਂ ਨੇ, ਉਹਨਾਂ ਨੂੰ ਵੀ ਸੰਭਾਲ ਸੰਭਾਲ ਕੇ ਰੱਖਿਆ ਹੋਇਆ। ਹਰ ਇੱਕ ਚੀਜ਼ ਨੂੰ ਪੂਰੇ ਵਧੀਆ ਢੰਗ ਤੇ ਤਰੀਕੇ ਨਾਲ ਸਜਾ ਕੇ ਇਹਨਾਂ ਨੇ ਇਸ ਮਿਊਜ਼ੀਅਮ ਦੇ ਵਿੱਚ ਰੱਖਿਆ ਹੋਇਆ ਤੇ ਉਸ ਦੇ ਨਾਲ ਨਾਲ ਉਹਦਾ ਇਤਿਹਾਸ ਵੀ ਲਿਖਿਆ ਹੋਇਆ ਤਾਂ ਕਿ ਲੋਕਾਂ ਨੂੰ ਦੇਖਣ ਵਿੱਚ ਜਾਂ ਕਿਸੇ ਨੂੰ ਪੁੱਛਣ ਵਿੱਚ ਦਿੱਕਤ ਨਾ ਹੋਵੇ ਕਿ ਇਹ ਕਿਹੜੀ ਚੀਜ਼ ਹੈ ਤੇ ਕਿੱਥੋਂ ਆਈ ਆ, ਕਿਹਨੇ ਬਣਾਈ ਆ, ਕਿਹੜੇ ਸੰਨ ਦੀ ਬਣੀ ਆ। ਤੇ ਆਜੋ ਤੁਹਾਨੂੰ ਅੱਗੇ ਚੱਲ ਕੇ ਵਿਖਾਉਂਦੇ ਹਾਂ ਉਹਨਾਂ ਸਮਿਆਂ ਦੇ ਹਥਿਆਰ ਜੋ ਰਾਜੇ ਮਹਾਰਾਜੇ ਵਰਤਦੇ ਹੁੰਦੇ ਸੀ। ਤੇ ਇਹ ਸਾਰੇ ਉਹ ਹਥਿਆਰ ਨੇ ਜਿਹੜੇ ਰਾਜੇ ਮਹਾਰਾਜਿਆਂ ਨੇ ਵਰਤੇ ਹੋਏ ਨੇ ਤੇ ਇੱਥੇ ਇਹ ਵੀ ਸਾਂਭ ਸੰਭਾਲ ਕਰਕੇ ਰੱਖੇ ਹੋਏ ਨੇ ਤੇ ਪੂਰੇ ਵਧੀਆ ਢੰਗ ਨਾਲ ਸਜਾ ਕੇ ਰੱਖੇ ਹੋਏ ਨੇ। ਹਰ ਇੱਕ ਹਥਿਆਰ ਬਾਰੇ ਪੂਰੀ ਜਾਣਕਾਰੀ ਦਿੱਤੀ ਹੋਈ ਆ ਕਿ ਕਿਹੜੇ ਰਾਜੇ ਨੇ ਵਰਤਿਆ, ਕਦੋਂ ਵਰਤਿਆ, ਕਿੱਥੋਂ ਆਇਆ ਸੀ ਬਣ ਕੇ, ਸਾਰੀ ਪ੍ਰੋਪਰ ਜਾਣਕਾਰੀ ਉਹਦੇ ਬਾਰੇ ਇੱਥੇ ਲਿਖਿਆ ਹੋਇਆ ਕਿ ਕਿਹੜੇ ਰਾਜੇ ਨੇ ਕਦੋਂ ਕਦੋਂ ਇਹ ਹਥਿਆਰ ਵਰਤੇ ਤੇ ਕਿੱਥੇ ਕਿੱਥੋਂ ਮੰਗਵਾਏ ਸੀਗੇ।
ਹਥਿਆਰਾਂ ਦੇ ਨਾਲ ਨਾਲ ਇੱਥੇ ਜੰਗੀ ਪੁਸ਼ਾਕਾਂ ਵੀ ਸਾਂਭ ਕੇ ਰੱਖੀਆਂ ਹੋਈਆਂ ਨੇ, ਜਿਹੜੀਆਂ ਜਿਹੜੀਆਂ ਵੀ ਰਾਜਿਆਂ ਨੇ ਵਰਤੀਆਂ ਨੇ ਜੰਗੀ ਪੁਸ਼ਾਕਾਂ ਜੰਗਾਂ ਯੁੱਧਾਂ ਦੇ ਵਿੱਚ ਉਸ ਵੇਲੇ। ਤੇ ਇਹ ਦੇਖੋ, ਇਹ ਸਾਰਾ ਆਪਣੇ ਸਰੀਰ ਨੂੰ ਢੱਕਣ ਵਾਲੀ ਜਿਹੜੀ ਜੰਗੀ ਪੁਸ਼ਾਕ ਆ, ਉਹ ਵੀ ਇੱਥੇ ਸੰਭਾਲ ਕੇ ਰੱਖੀ ਹੋਈ ਆ, ਜਿਨ੍ਹਾਂ ਜਿਨ੍ਹਾਂ ਨੂੰ ਰਾਜੇ ਉਹਨਾਂ ਸਮਿਆਂ ਦੇ ਵਿੱਚ ਯੁੱਧਾਂ ਦੇ ਵਿੱਚ ਵਰਤਦੇ ਹੁੰਦੇ ਸੀਗੇ। ਇਹ ਵੱਖ-ਵੱਖ ਤਰ੍ਹਾਂ ਦੇ ਉਹਨਾਂ ਸਮੇਂ ਦੇ ਤਲਵਾਰਾਂ ਦੇ ਮੁੱਠੇ ਨੇ, ਉਹ ਵੀ ਇੱਥੇ ਸੰਭਾਲ ਕੇ ਰੱਖੇ ਹੋਏ ਨੇ। ਤੇ ਨਾਲ ਹੀ ਇੱਧਰ ਪਏ ਨੇ ਪੁਰਾਣੇ ਸਮੇਂ ਦੇ ਖੰਜਰ ਤੇ ਨਾਲ ਢਾਲ, ਤੇ ਨਾਲ ਹੀ ਇਹ ਪਏ ਨੇ ਸਿਰ ਤੇ ਪਹਿਨਣ ਵਾਲੇ ਮੁਕਟ, ਜਿਨ੍ਹਾਂ ਨੂੰ ਜੰਗਾਂ ਦੇ ਵਿੱਚ ਵਰਤਿਆ ਜਾਂਦਾ ਸੀ ਤਾਂ ਕਿ ਦੁਸ਼ਮਣ ਆ ਜਿਹੜਾ ਉਹ ਗਰਦਨ ਤੇ ਤਲਵਾਰ ਦਾ ਵਾਰ ਨਾ ਕਰ ਸਕੇ। ਲੋਹੇ ਦੀਆਂ ਬਰੀਕ ਬਰੀਕ ਜਾਲੀ ਨਾਲ ਬਣਿਆ ਹੋਇਆ, ਜੰਜੀਰਾਂ ਜਿਹੀਆਂ ਦਾ ਬਣਿਆ ਹੋਇਆ ਇਹ ਲੱਗਿਆ ਹੋਇਆ ਸੀ ਉਹਦੇ ਉੱਤੇ। कौन सा चाहिए बता, कौन सा चाहिए बेटा? ऐसे दे देंगे बिना पैसे के। छोटा वाला चाहिए? ਇਹ ਪਿਸਤੌਲ ਮੰਗਦਾ, ਕਹਿੰਦਾ ਮੈਨੂੰ ਛੋਟੇ ਵਾਲਾ ਪਿਸਤੌਲ ਚਾਹੀਦਾ। ਇਹ ਉੱਨੀਵੀਂ ਸਦੀ ਦਾ ਪਿੱਤਲ ਦਾ ਬਣਿਆ ਹੋਇਆ ਬਾਸ ਬੇਸਨ ਆ ਜੀ, ਜੋ ਜੈਪੁਰ ਪਿਆ ਇੱਥੇ। ਇਹ ਵੀਹਵੀਂ ਸਦੀ ਦਾ ਹੁੱਕਾ ਹੈ, ਵੇਖ ਸਕਦੇ ਹੋ ਕੁਛ ਇਸ ਤਰ੍ਹਾਂ ਦਾ ਸੀ। ਤੇ ਆਹ ਇਹਦੀ ਖਿੱਚਣ ਵਾਲੀ ਰੱਸੀ ਵੇਖੋ ਕਿੱਡੀ ਵੱਡੀ ਆ। ਨੀਚੇ ਵਾਲਾ ਸਾਰਾ ਸਮਾਨ ਵੀ ਇਸੇ ਹੁੱਕੇ ਦਾ ਹੈ। ਗਰਾਊਂਡ ਫਲੋਰ ਤੋਂ ਆਪਾਂ ਸਾਰਾ ਕੁਝ ਵੇਖ ਕੇ ਤੇ ਉੱਪਰ ਫਸਟ ਫਲੋਰ ਤੇ ਆਏ ਆ। ਇੱਥੇ ਵੀ ਜੋ ਜੋ ਚੀਜ਼ਾਂ ਪੁਰਾਣੀਆਂ ਰੱਖੀਆਂ ਹੋਈਆਂ ਨੇ, ਉਹ ਵੀ ਤੁਹਾਨੂੰ ਸਾਰੀਆਂ ਵਿਖਾਵਾਂਗੇ। ਇਹ ਚਿੱਟੇ ਸੰਗਮਰਮਰ ਦਾ ਜੀ ਜਿਹੜਾ ਕਲਸ ਬਣਾਇਆ ਹੋਇਆ, ਦੇਖਣ ਨੂੰ ਬਹੁਤ ਕੁਛ ਆ। ਜੇ ਬੰਦਾ ਪੂਰਾ ਦਿਨ ਵੀ ਵਿਖਾਉਂਦਾ ਰਹੇ ਨਾ, ਦੱਸਦਾ ਰਹੇ, ਮੈਂ ਕਹਿੰਦਾ ਇੱਕ ਦਿਨ ਤਾਂ ਛੱਡੋ, ਇੱਥੋਂ ਦਾ ਜਿਹੜਾ ਇਹਦੇ ਵਿੱਚ ਮਿਊਜ਼ੀਅਮ ਦੇ ਵਿੱਚ ਸਾਰਾ ਸਮਾਨ ਰੱਖਿਆ ਹੋਇਆ, ਉਹ ਬੰਦਾ ਇੱਕ ਹਫ਼ਤੇ 'ਚ ਵੀ ਨਹੀਂ ਦੱਸ ਸਕਦਾ ਕਿ ਇਹ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ, ਕਿੱਥੋਂ ਕਿੱਥੋਂ ਆਈਆਂ ਹੋਈਆਂ ਨੇ। ਇਕੱਲਾ ਇਹ ਨਹੀਂ ਵੀ ਇੰਡੀਆ ਦੀਆਂ ਨੇ, ਬਾਹਰਲੇ ਮੁਲਕਾਂ ਤੋਂ ਆਈਆਂ ਹੋਈਆਂ ਚੀਜ਼ਾਂ ਵੀ ਇੱਥੇ ਸਾਂਭੀਆਂ ਹੋਈਆਂ ਨੇ, ਜਿਹੜੀਆਂ ਰਾਜੇ ਨੇ ਮੰਗਵਾਈਆਂ ਸੀਗੀਆਂ। ਇਹ ਜਿਹੜੇ ਆ ਜੈਪੁਰ ਰਿਆਸਤ ਦੇ ਸਿੱਕੇ ਨੇ ਸਾਰੇ। ਜਿਹੜੇ ਉੱਪਰਲਾ ਸਿੱਕਾ ਹੈ ਤੇ ਉਹ ਮਹਾਰਾਜਾ ਸਵਾਈ ਜੈ ਸਿੰਘ ਨੇ ਚਲਾਇਆ ਸੀ ਸਤਾਰਾਂ ਸੌ ਇਕਤਾਲੀ ਈਸਵੀ ਦੇ ਵਿੱਚ। ਤੇ ਇਹ ਜਿਹੜਾ ਮਹਾਰਾਜਾ ਸਵਾਈ ਸਵਾਈ ਮਾਧੋ ਸਿੰਘ ਪ੍ਰਥਮ, ਉਹਨੇ ਚਲਾਇਆ ਸੀ ਸਤਾਰਾਂ ਸੌ ਸਤਵੰਜਾ ਈਸਵੀ ਦੇ ਵਿੱਚ। ਤੇ ਇਹ ਮਹਾਰਾਜਾ ਸਵਾਈ ਪ੍ਰਿਥਵੀ ਸਿੰਘ ਨੇ ਚਲਾਇਆ ਸਤਾਰਾਂ ਸੌ ਬਹੱਤਰ ਈਸਵੀ ਦੇ ਵਿੱਚ। ਤੇ ਇਹ ਜਿਹੜਾ ਮਹਾਰਾਜਾ ਸਵਾਈ ਪ੍ਰਤਾਪ ਸਿੰਘ ਨੇ ਚਲਾਇਆ ਸਤਾਰਾਂ ਸੌ ਇਕਾਨਵੇਂ ਵਿੱਚ। ਮਹਾਰਾਜਾ ਸਵਾਈ ਰਾਮ ਸਿੰਘ ਨੇ ਚਲਾਇਆ ਇਹ ਅਠਾਰਾਂ ਸੌ ਪੈਂਤੀ ਤੋਂ ਅਠਾਰਾਂ ਸੌ ਅੱਸੀ ਈਸਵੀ ਤੱਕ ਇਹ ਸਿੱਕਾ ਚੱਲਿਆ। ਉਸ ਤੋਂ ਬਾਅਦ ਮਹਾਰਾਜਾ ਮਾਨ ਸਿੰਘ ਦੂਜਾ ਰਾਜਾ ਹੋਇਆ ਜਿਹੜਾ, ਤੇ ਉਹਨੇ ਉੱਨੀ ਸੌ ਤਰਤਾਲੀ ਵਿੱਚ ਇਹ ਚਲਾਇਆ। ਉਸ ਤੋਂ ਬਾਅਦ ਰਾਜ ਭਾਗ ਤੁਹਾਨੂੰ ਪਤਾ ਖਤਮ ਹੋ ਗਿਆ। ਸਿਲਵਰ ਦਾ ਇਹ ਸਿੱਕਾ, ਸਾਰੇ ਸਿੱਕੇ ਜਿਹੜੇ ਆ ਸਿਲਵਰ ਦੇ ਆ। ਜਿਹੜਾ ਇਹ ਸਿੱਕੇ ਨੇ ਨਾ, ਇਹ ਈਸਟ ਇੰਡੀਆ ਕੰਪਨੀ ਦਾ ਸਿੱਕਾ ਹੈ। ਇਹ ਚਲਾਇਆ ਸੀ ਅਠਾਰਾਂ ਸੌ ਪੈਂਤੀ ਈਸਵੀ ਦੇ ਵਿੱਚ। ਤੇ ਉਸ ਤੋਂ ਬਾਅਦ ਵਾਲਾ ਆ ਜਾਂਦਾ ਜੈਪੁਰ ਰਿਆਸਤ ਦਾ ਸਿੱਕਾ ਆ ਗਿਆ ਇਹ, ਤੇ ਇਹ ਵੀ ਸਿਲਵਰ ਦਾ। ਇਹ ਮਹਾਰਾਜਾ ਸਵਾਈ ਮਾਧੋ ਸਿੰਘ ਨੇ ਚਲਾਇਆ ਸੀ ਉੱਨੀ ਸੌ ਗਿਆਰਾਂ ਦੇ ਵਿੱਚ, ਹੈ ਨਾ। ਤੇ ਉਸ ਤੋਂ ਬਾਅਦ ਬ੍ਰਿਟਿਸ਼ ਕਾਲ ਦਾ ਸਿੱਕਾ ਆ ਗਿਆ ਇਹ। ਇਹ ਬ੍ਰਿਟਿਸ਼ ਕਾਲ ਵੇਲੇ ਦਾ ਸਿੱਕਾ, ਇਹ ਚੱਲਿਆ ਅਠਾਰਾਂ ਸੌ ਸਤਵੰਜਾ ਤੋਂ ਉੱਨੀ ਸੌ ਸੰਤਾਲੀ ਤੱਕ, ਮਹਾਰਾਣੀ ਵਿਕਟੋਰੀਆ ਨੇ ਚਲਾਇਆ ਸੀ। ਫਿਰ ਉਸ ਤੋਂ ਬਾਅਦ ਇਹ ਵੀ ਬ੍ਰਿਟਿਸ਼ ਕਾਲ ਵੇਲੇ ਦੇ ਨੇ ਸਿੱਕੇ, ਅਠਾਰਾਂ ਸੌ ਸਤਵੰਜਾ ਤੋਂ ਉੱਨੀ ਸੌ ਸੰਤਾਲੀ ਤੱਕ। ਫਿਰ ਇਹ ਬ੍ਰਿਟਿਸ਼ ਦੇ, ਇਹ ਵੀ ਬ੍ਰਿਟਿਸ਼ ਦੇ ਨੇ, ਅਠਾਰਾਂ ਸੌ ਸਤਵੰਜਾ ਉੱਨੀ ਸੌ ਸੰਤਾਲੀ ਤੱਕ ਦਾ। ਤੇ ਫਿਰ ਜੈਪੁਰ ਰਾਜ ਨਜ਼ਰਾਨਾ, ਇਹ ਜੈਪੁਰ ਰਾਜ ਨਜ਼ਰਾਨਾ ਇਹਦਾ ਹੋ ਗਿਆ ਅਠਾਰਵੀਂ ਤੋਂ ਵੀਹਵੀਂ ਸਦੀ ਤੱਕ ਚੱਲਿਆ ਇਹ। Bus stop. ਇੱਥੇ ਇਹ ਚੀਜ਼ਾਂ ਰੱਖੀਆਂ ਹੋਈਆਂ ਨਾ, ਉਹਨਾਂ ਨੂੰ ਹੱਥ ਲਾਉਣ ਤੋਂ ਮਨਾਹੀ ਬਹੁਤ ਕਰਦਾ ਇੱਥੋਂ ਦਾ ਜਿਹੜਾ ਸਟਾਫ ਹੈ ਕਿ ਇਹਨਾਂ ਨੂੰ ਹੱਥ ਨਾ ਲਾਓ। ਫਿਰ ਵੀ ਦੇਖੋ ਲੋਕਾਂ ਨੇ ਹੱਥ ਲਾ ਲਾ ਕੇ ਕਿਵੇਂ ਸਾਰੀਆਂ ਇਹ ਮੂਰਤੀਆਂ ਨੇ ਜਿਹੜੀਆਂ ਮੈਲੀਆਂ ਕੀਤੀਆਂ ਪਈਆਂ। ਸਭ ਤੋਂ ਜਿਹੜੀ ਮੇਨ ਚੀਜ਼ ਆ ਵੇਖਣ ਵਾਲੀ ਇਸ ਮਿਊਜ਼ੀਅਮ ਦੇ ਅੰਦਰ ਇਹ ਹੈ, ਇਹ ਡੈੱਡ ਬੋਡੀ ਹੈ ਜੀ ਕਿਸੇ ਤੂਤੂ ਨਾਮਕ ਮਹਿਲਾ ਦੀ, ਔਰਤ ਦੀ ਡੈੱਡ ਬੋਡੀ ਆ। ਮਿਸਰ ਦੀ ਇਹ ਜਨਾਨੀ ਆ ਨਾ, ਤੇ ਉਹਦੀ ਡੈੱਡ ਬੋਡੀ ਆ ਜਿਹੜੀ ਕੈਮੀਕਲ ਲਾ ਕੇ ਸਮੇਂ ਸਾਂਭੀ ਹੋਈ ਆ। ਇਹਨੂੰ ਇਹਨਾਂ ਨੂੰ ਜਿਹੜੀਆਂ ਇੱਦਾਂ ਇਹ ਇਸ ਤਰ੍ਹਾਂ ਡੈੱਡ ਬੋਡੀਆਂ ਸਾਂਭੀਆਂ ਨੇ ਉਹਨਾਂ ਨੂੰ ਮਮੀ ਕਹਿੰਦੇ ਹੁੰਦੇ ਨੇ ਨਾ। ਤੇ ਇਹ ਇੱਕ ਮਿਸਰ ਦੀ ਜਨਾਨੀ ਦੀ ਜਿਹੜੀ ਆ ਮ੍ਰਿਤਕ ਦੇਹ ਹੈ, ਡੈੱਡ ਬੋਡੀ ਜਿਵੇਂ ਆਪਾਂ ਕਹਿ ਦਈਏ, ਤੇ ਇਹ ਵੀ ਇੱਥੇ ਸਾਂਭ ਕੇ ਰੱਖੀ ਹੋਈ ਆ। ਇਹ ਘੱਟੋ ਘੱਟ ਛੱਬੀ ਸਤਾਈ ਸੌ ਸਾਲ ਪੁਰਾਣੀ ਆ। ਇਹ ਅਸਲੀ ਆ, ਕੋਈ ਇਹੋ ਜਿਹੀ ਗੱਲ ਨਹੀਂ। ਇਹ ਤੁਸੀਂ ਦੇਖ ਸਕਦੇ ਹੋ ਪੈਰਾਂ ਦੇ ਨਹੁੰ ਵੀ ਦਿਸਦੇ ਆ ਤੇ ਉਸੇ ਤਰ੍ਹਾਂ ਉਂਗਲਾਂ ਦਾ ਮਾਸ ਜਿਹੜਾ ਦਿਖਾਈ ਦਿੰਦਾ ਹੈ। ਤੇ ਇਹ ਇਹਦਾ ਮਾਰਚ ਦੋ ਹਜ਼ਾਰ ਗਿਆਰਾਂ ਦੇ ਵਿੱਚ ਐਕਸਰਾ ਕੀਤਾ ਗਿਆ ਸੀ ਇਹਦੇ ਸਰੀਰ ਦਾ, ਤੇ ਉਹ ਇਸ ਤਰ੍ਹਾਂ। ਤੇ ਇਹ ਸਾਰੇ ਸਾਜ਼-ਬਾਜ਼ ਨੇ ਜਿਹੜੇ ਰਾਜੇ ਤੁਹਾਨੂੰ ਪਤਾ ਸੰਗੀਤ ਦੇ ਬਹੁਤ ਸ਼ੌਕੀਨ ਹੁੰਦੇ ਸੀ, ਸੁਣਦੇ ਹੁੰਦੇ ਹੋਣਗੇ ਜਦੋਂ।
अंदर सोना है।
ਕੁੱਲ ਮਿਲਾ ਕੇ ਮਿਊਜ਼ੀਅਮ ਸੀ ਯਾਰ ਜਿਹੜਾ ਪੂਰਾ ਘੈਂਟ ਸੀਗਾ। ਤੇ ਵੇਖ ਕੇ ਹੁਣ ਆਪਾਂ ਚੱਲਦੇ ਹਾਂ ਬੱਸ ਵੱਲ ਨੂੰ, ਨਵੀਂ ਸਾਈਡ 'ਤੇ ਜਾਵਾਂਗੇ, ਅੱਗੇ ਜਾ ਕੇ ਤੁਹਾਨੂੰ ਉਹ ਵੀ ਵਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ।